ਹਾਂਜੀ, ਸਾਰਿਆਂ ਦੇ ਦਿਲ ਵਾਲਾ ਜਾਣਦਾ ਉਹ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਮਸਕੀਨ ਜੀ ਦੀ ਉਹ ਕਥਾ ਰੰਨਾਂ ਹੋਈਆਂ ਬੋਦੀਆਂ ਪੁਰਸ਼ ਹੋਏ ਸਈਆਦ ਬਹੁਤ ਵਾਰੀ ਚੇਤੇ ਆਉਂਦੀ ਆ, ਕਿਉਂਕਿ ਜਿਹੜੇ ਸਮੇਂ ਦੀ ਉਹ ਗੱਲ ਕਰਦੇ ਸੀ ਉਹ ਸਮਾਂ ਚੱਲ ਪਿਆ। ਇਹ ਸਮਾਂ ਕੋਈ ਆਉਣ ਵਾਲਾ ਟਾਈਮ ਨਹੀਂ, ਜਾਂ ਆਪਾਂ ਕਹੀਏ ਵੀ ਆਉਣ ਵਾਲਾ ਸਮਾਂ ਬਹੁਤ ਖਰਾਬ ਆ, ਇਹ ਭਿਆਨਕ ਸਮਾਂ ਚੱਲ ਰਿਹਾ। ਕੁੜੀਆਂ ਹਰ ਚੀਜ਼ ਦੇ ਵਿੱਚ ਮੁੰਡਿਆਂ ਤੋਂ ਅੱਗੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਭ ਤੋਂ ਵੱਧ ਕਿਸੇ ਦਾ ਕਿਰਦਾਰ ਡਿੱਗੂਗਾ ਤਾਂ ਔਰਤਾਂ ਹੋਣਗੀਆਂ। ਅਫੀਮ, ਡੋਡੇ, ਸ਼ਰਾਬ, ਤੰਬਾਕੂ, ਕਿਹੜਾ ਉਹ ਨਸ਼ਾ ਜਿਹੜਾ ਔਰਤ ਕਰਦੀ ਨਹੀਂ ਦਿਸਦੀ। ਹੁਣ ਤਾਂ ਕੋਈ ਪਰਦਾ ਹੀ ਨਹੀਂ ਰਹਿ ਗਿਆ। ਅੱਗੇ ਤਾਂ ਜੇ ਜਵਾਕ ਕਿਤੇ ਕੋਈ ਨਸ਼ੇ ਪੱਤੇ ਨੂੰ ਲੱਗ ਜਾਂਦੇ ਸੀ ਤਾਂ ਘਰਦਿਆਂ ਨੂੰ ਕਿੰਨੇ ਕਿੰਨੇ ਸਾਲ ਤੱਕ ਪਰਦਾ ਹੀ ਰੱਖਦੇ ਸੀ, ਚੋਰੀ ਪਤਾ ਹੀ ਨਹੀਂ ਲੱਗਣ ਦਿੰਦੇ ਸੀ। ਪਰ ਔਰਤਾਂ ਤਾਂ ਸ਼ਰੇਆਮ ਹੀ ਹੋ ਗਈਆਂ। ਅਤੇ ਇਹਨਾਂ ਚੀਜ਼ਾਂ ਦੇ ਬਾਰੇ ਸਾਨੂੰ ਪਹਿਲਾਂ ਹੀ ਸਾਡੇ ਗੁਰੂ ਦੱਸ ਕੇ ਗਏ ਸੀ ਵੀ ਭਾਈ ਆਉਣ ਵਾਲਾ ਜਿਹੜਾ ਸਮਾਂ ਉਹ ਇੱਦਾਂ ਦਾ ਹੋਊਗਾ, ਤੁਹਾਡੇ ਘਰ ਪਰਿਵਾਰ ਨੇ ਜਿਹੜੇ ਉਹ ਤਬਾਹ ਹੋ ਜਾਣੇ ਨੇ। ਜੇ ਬਚਣਾ ਤਾਂ ਪਰਮਾਤਮਾ ਦੇ ਲੜ ਲੱਗ ਜਾਓ। ਇਹ ਭਿਆਨਕ ਸਮਾਂ ਆਉਣ ਵਾਲਾ ਨਹੀਂ, ਇਹ ਭਿਆਨਕ ਸਮਾਂ ਚੱਲ ਰਿਹਾ। ਇਸ ਸਮੇਂ ਤੁਸੀਂ ਆਪ ਦੇਖ ਸਕਦੇ ਹੋ ਕਿ ਓਨੇ ਮਰਦ ਨਹੀਂ ਖੁੱਲ੍ਹ ਕੇ ਨਸ਼ਾ ਪੱਤਾ ਕਰ ਰਹੇ ਜਿੰਨੀਆਂ ਖੁੱਲ੍ਹ ਕੇ ਔਰਤਾਂ ਕਰ ਰਹੀਆਂ ਨੇ। ਅਤੇ ਇਹ ਔਰਤਾਂ ਕਦੋਂ ਇਹਨਾਂ ਨੇ ਮਰਦ ਸੂਰਮੇ ਪੈਦਾ ਕਰਨੇ ਆ। ਹੁਣ ਤਾਂ ਇੱਕ ਨਵਾਂ ਹੀ ਰੁਝਾਨ ਚੱਲਿਆ ਹੋਇਆ ਕੁਛ ਕੁ ਵੀ ਵਿਆਹ ਨਹੀਂ ਕਰਾਉਣੇ ਚਾਹੀਦੇ, ਬੱਚੇ ਨਹੀਂ ਪੈਦਾ ਕਰਨੇ ਚਾਹੀਦੇ, ਹੈ ਨਾ। ਖੈਰ ਉਹ ਰੱਬ ਨੂੰ ਪਤਾ ਵੀ ਇਹ ਕੀ ਕੁਛ ਹੋਣ ਵਾਲਾ ਜਾਂ ਕੀ ਕੁਛ ਹੋ ਰਿਹਾ, ਪਰ ਬਚਣ ਦਾ ਸਾਨੂੰ ਇੱਕ ਰਾਹ ਦੱਸਿਆ ਹੋਇਆ ਕਿ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਜਾਓ, ਜੇ ਤੁਸੀਂ ਬਚਣਾ ਆਪਣੇ ਪਰਿਵਾਰ ਨੂੰ ਬਚਾ ਕੇ ਰੱਖਣਾ, ਕਿਉਂਕਿ ਨਹੀਂ ਤਾਂ ਜਦੋਂ ਸਾਡਾ ਆਲਾ ਦੁਆਲਾ ਗੰਦਾ ਤਾਂ ਉਹਦੇ ਛਿੱਟੇ ਆ ਜਿਹੜੇ ਉਹ ਸਾਡੇ ਪਰਿਵਾਰਾਂ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਪੈਣੇ ਹੀ ਪੈਣੇ ਨੇ। ਇਹ ਕਿਤੇ ਇੱਕ ਜਗ੍ਹਾ ਦੀ ਗੱਲ ਨਹੀਂ ਵੀ ਹੁਣ ਜੇ ਤੁਸੀਂ ਕਹੋਗੇ ਵੀ ਇੱਕ ਮੁਲਕ ਛੱਡ ਕੇ ਆਪਾਂ ਕਿਸੇ ਦੂਸਰੇ ਮੁਲਕ 'ਚ ਚਲੇ ਜਾਵਾਂਗੇ। ਹੁਣ ਤਾਂ ਪੂਰੀ ਦੁਨੀਆ ਦੇ ਵਿੱਚ ਬੇੜਾ ਗਰਕ ਹੋਇਆ ਪਿਆ, ਇਨਸਾਨੀਅਤ ਆ ਜਿਹੜੀ ਉਹ ਸ਼ਰਮਸਾਰ ਹੋਈ ਪਈ ਆ। ਦੇਖੋ ਤੁਸੀਂ ਕਿਹੋ ਜਿਹਾ ਪਿਓ ਆ ਜਿਹੜਾ ਆਪਣੀ ਧੀ ਨੂੰ ਸ਼ਰਾਬ ਪਿਆਉਂਦਾ। ਇੱਕ ਪਿਓ ਆਪਣੀ ਧੀ ਨੂੰ ਨਵੇਂ ਸਾਲ 'ਤੇ ਰੱਜੀ ਹੋਈ ਨੂੰ ਖਿੱਚ ਕੇ ਲੈ ਕੇ ਜਾਂਦਾ ਅਤੇ ਉਹ ਸ਼ਾਇਦ ਨਹੀਂ ਜਾਣਾ ਚਾਹੁੰਦੀ। ਇੱਦਾਂ ਦੇ ਹਾਲਾਤ ਬਣੇ ਹੋਏ ਨੇ। ਇਹ ਨਹੀਂ ਹੈਗਾ ਵੀ ਅਸੀਂ ਕਦੇ ਨਸ਼ਾ ਨਹੀਂ ਕੀਤਾ ਜਾਂ ਦੁੱਧ ਧੋਤੇ ਹਾਂ, ਪਰ ਸਾਡੇ ਪਰਮਾਤਮਾ ਨੂੰ ਪਤਾ ਨਹੀਂ ਸਾਡਾ ਕਿਹੜਾ ਕਰਮ ਭਾ ਗਿਆ, ਕਿਹੜੇ ਸਾਡੇ ਕਰਮ ਚੰਗੇ ਸੀ ਕਿ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਦਲਦਲ ਚੋਂ ਛੇਤੀ ਖਿੱਚ ਲਿਆ ਅਤੇ ਸਾਨੂੰ ਸਮਝ ਆ ਗਈ ਵੀ ਇਹ ਤਾਂ ਉਹ ਨਸ਼ਾ ਜਿਹੜਾ ਹਰ ਵਾਰੀ ਕਰਨਾ ਪੈਂਦਾ ਅਤੇ ਸਰੀਰ ਦਾ ਨੁਕਸਾਨ ਕਰਦਾ, ਇੱਕ ਐਸਾ ਨਸ਼ਾ ਜਿਹੜਾ ਉਤਰਦਾ ਹੀ ਨਹੀਂ ਕਦੇ।
ਕੈਸੀਆਂ ਮਾਵਾਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਵੀ ਸੜਕ 'ਤੇ ਲਈ ਫਿਰਦੀਆਂ ਨੇ। ਅੱਗੇ ਤੁਸੀਂ ਇੱਕ ਵੀਡੀਓ ਦੇਖਿਓ, ਉਹ ਔਰਤ ਬੱਚੇ ਨੂੰ ਲਈ ਫਿਰਦੀ ਆ ਰੋਡ ਦੇ ਉੱਤੇ ਅਤੇ ਟੈਂਪੂ ਵਾਲੇ ਨੇ ਉਹਦਾ ਬੱਚਾ ਸਾਂਭਿਆ ਹੋਇਆ, ਫਿਰ ਪੁਲਿਸ ਸੱਦੀ ਅਤੇ ਪਤਾ ਹੀ ਨਹੀਂ ਇਹਨਾਂ ਨੂੰ ਕਿੱਥੇ ਕਿੱਥੇ ਕਿਵੇਂ ਕਿਵੇਂ ਕੌਣ ਕੌਣ ਹੱਥ ਲਾਉਂਦਾ ਹੋਊਗਾ, ਹੈ ਨਾ। ਆਪਣੀ ਇੱਜ਼ਤ ਦਾ ਵੀ ਕੋਈ ਖਿਆਲ ਨਹੀਂ ਹੈਗਾ। ਖੈਰ, ਉਹ ਕਾਲਾ ਦੌਰ ਚੱਲ ਰਿਹਾ ਅਤੇ ਦਿਨੋਂ ਦਿਨ ਹਾਲਾਤ ਨੇ ਜਿਹੜੇ ਉਹ ਹੋਰ ਵਿਗੜਨੇ ਆ। ਅਤੇ ਪਤਾ ਨਹੀਂ ਕਿਵੇਂ ਪਰਮਾਤਮਾ ਦੀ ਰਹਿਮਤ ਆ ਕਿ ਆਪਾਂ ਬਚੇ ਹੋਏ ਹਾਂ ਹਾਲੇ ਤੱਕ। ਤੁਸੀਂ ਆਪਣੇ ਘਰੇ ਆਪਣੇ ਜਵਾਕਾਂ ਨੂੰ ਚੰਗੇ ਪਾਸੇ ਲਾਓ, ਘਰ ਦੇ ਵਿੱਚ ਬੂਟੇ ਲਿਆ ਕੇ ਰੱਖੋ, ਬੂਟੇ ਲਾਓ ਘਰ ਦੇ ਵਿੱਚ। ਜੇ ਤੁਸੀਂ ਪੰਛੀ ਜਾਂ ਕੋਈ ਕੁੱਤਾ, ਬਿੱਲਾ, ਘੋੜਾ ਕੁਛ ਵੀ ਪਾਲ ਸਕਦੇ ਹੋ, ਉਹ ਪਾਲੋ। ਜਵਾਕਾਂ ਦਾ ਉੱਧਰਲੇ ਪਾਸੇ ਨੂੰ ਧਿਆਨ ਰੱਖੋ। ਆਪ ਅੱਧਾ ਪੌਣਾ ਘੰਟਾ, ਘੰਟਾ ਸ਼ੁਰੂਆਤ ਦੇ ਵਿੱਚ ਫੋਨ ਆਪਣਾ ਸਾਈਡ 'ਤੇ ਰੱਖ ਕੇ ਜਵਾਕਾਂ ਨੂੰ ਆਪਣੇ ਨਾਲ ਬਿਠਾਓ, ਉਹਨਾਂ ਨੂੰ ਪੁਰਾਣੀਆਂ ਕਹਾਣੀਆਂ ਸੁਣਾਓ। ਜੇ ਨਹੀਂ ਸੁਣਾ ਸਕਦੇ ਤਾਂ ਕੁਛ ਯੂਟਿਊਬ ਵਗੈਰਾ ਤੋਂ ਆਪ ਪੁਰਾਣੀਆਂ ਕਹਾਣੀਆਂ ਸੁਣ ਕੇ ਫਿਰ ਸੁਣਾਓ। ਉਹਨਾਂ ਦੇ ਨਾਲ ਸਮਾਂ ਕੱਢੋ, ਉਹਨਾਂ ਨੂੰ ਪੰਛੀਆਂ ਦੇ ਨਾਲ, ਉਹਨਾਂ ਨੂੰ ਜਾਨਵਰਾਂ ਦੇ ਨਾਲ ਜੋੜੋ, ਉਹਨਾਂ ਨੂੰ ਪ੍ਰਕਿਰਤੀ ਦੇ ਨਾਲ ਜੋੜੋ, ਉਹਨਾਂ ਨੂੰ ਬਨਸਪਤੀ ਦੇ ਨਾਲ ਜੋੜੋ। ਉਹਨਾਂ ਨੂੰ ਕਹੋ ਕਿ ਘਰ ਦੇ ਵਿੱਚ ਆਪਾਂ ਨੇ ਗਮਲਿਆਂ ਦੇ ਵਿੱਚ ਫੁੱਲ, ਬੂਟੇ, ਫਲ ਲਾਉਣੇ ਨੇ ਅਤੇ ਤੁਸੀਂ ਆਪਣਾ ਦਰੱਖਤ ਸਾਂਭਣਾ, ਮੈਂ ਆਪਣਾ ਸਾਂਭਣਾ, ਆਪਾਂ ਦੇਖਾਂਗੇ ਕਿਹੜੇ ਦਰੱਖਤ 'ਤੇ ਪਹਿਲਾਂ ਫਲ ਆਉਂਦੇ ਆ ਜਾਂ ਕਿਹੜੇ ਦਰੱਖਤ 'ਤੇ ਪਹਿਲਾਂ ਫੁੱਲ ਆਉਂਦੇ ਆ। ਤੁਸੀਂ ਜਵਾਕਾਂ ਨੂੰ ਕਿਸੇ ਪਾਸੇ ਲਾਓ ਤਾਂ ਸਹੀ, ਉਹ ਲੱਗਦੇ ਨੇ। ਅਤੇ ਜੇ ਆਪਾਂ ਉਹਨਾਂ ਨੂੰ ਚੰਗੀ ਸਿੱਖਿਆ ਦੇਵਾਂਗੇ, ਚੰਗੇ ਪਾਸੇ ਲਾਵਾਂਗੇ, ਤਾਂ ਉਹਦਾ ਪਰਿਣਾਮ ਵੀ ਚੰਗਾ ਹੀ ਨਿਕਲੂਗਾ। ਘਰ ਦੇ ਵਿੱਚ ਪੰਜ ਦਸ ਮਿੰਟ ਤੋਂ ਸ਼ੁਰੂ ਕਰੋ, ਵਾਹਿਗੁਰੂ ਦਾ ਜਾਪ ਸਾਰੇ ਪਰਿਵਾਰ ਨੂੰ ਇਕੱਠੇ ਬੈਠ ਕੇ ਜ਼ਰੂਰ ਕਰਨਾ ਚਾਹੀਦਾ। ਹੁਣ ਦੀਆਂ ਰਿਕੁਆਇਰਮੈਂਟਸ ਨੇ ਇਹ, ਇਸ ਸਮੇਂ ਇਹ ਚੀਜ਼ਾਂ ਜ਼ਰੂਰੀ ਨੇ, ਇਹ ਜ਼ਰੂਰਤ ਆ ਸਾਡੀ, ਕਿਉਂਕਿ ਇਸ ਸਮੇਂ ਦੇ ਬਾਰੇ ਸਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਉਹਨਾਂ ਰੱਬੀ ਰੂਹਾਂ ਨੇ ਕਿ ਆਉਣ ਵਾਲਾ ਸਮਾਂ ਇੰਨਾ ਭਿਆਨਕ ਹੋਊਗਾ, ਜੇ ਤੁਸੀਂ ਜਾਂ ਤੁਹਾਡੇ ਪਰਿਵਾਰ ਨੇ ਬਚਣਾ, ਕਿਉਂਕਿ ਜਦੋਂ ਆਲੇ ਦੁਆਲੇ ਗੰਦਗੀ ਆ ਤਾਂ ਉਹਦੇ ਛਿੱਟੇ ਪੈਣੇ ਹੀ ਪੈਣੇ ਨੇ, ਉਹਦਾ ਅਸਰ ਆਉਣਾ ਹੀ ਆਉਣਾ। ਅਤੇ ਬਚਾ ਸਾਨੂੰ ਸਿਰਫ ਇੱਕ ਹੀ ਤਾਕਤ ਸਕਦੀ ਆ, ਉਹ ਖੁਦ ਅਕਾਲ ਪੁਰਖ ਵਾਹਿਗੁਰੂ। ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰੋ, ਕਿਉਂਕਿ ਕਲਾ ਵਰਤਦੀ ਆ ਅਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।